ਸੰਗਰੂਰ ਦੇ ਬਲਿਆਲ ਪਿੰਡ ਵਿੱਚ ਕਰਮਜੀਤ ਨਾਮੀ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਦੇ ਸਾਥੀ ਮੁਲਾਜ਼ਮਾਂ ਵੱਲੋਂ ਭਵਾਨੀਗੜ੍ਹ ਵਿਖੇ ਸੜਕ ਤੇ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ। ਸਾਥੀ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਪਰਿਵਾਰ ਲਈ ਇੱਕ ਕਰੋੜ ਰੁਪਏ ਮੁਆਵਜ਼ਾ ਅਤੇ ਮ੍ਰਿਤਕ ਦੀ ਪਤਨੀ ਲਈ ਸਰਕਾਰੀ ਨੌਕਰੀ ਦੀ ਮੰਗ ਕਰ ਰਹੇ ਹਨ। ਉਹਨਾਂ ਕਿਹਾ ਕਿ ਜਿਸ ਵਿਅਕਤੀ ਵੱਲੋਂ ਜਨਰੇਟਰ ਚਲਾਇਆ ਗਿਆ ਹੈ, ਉਸ ਤੇ ਵੀ ਉਹ ਕਾਰਵਾਈ ਦੀ ਮੰਗ ਕਰ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਦਾ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਇਹ ਮੰਗਾਂ ਮੰਨ ਨਹੀਂ ਲੈਂਦੀ।
ਬਲਿਆਲ ਭਵਾਨੀਗੜ੍ਹ ਦੇ ਵਿੱਚ ਕਿਤੇ ਕੋਈ ਲਾਈਨ ਫਾਲਟ ਹੋਈ, ਉਹ ਉੱਥੇ ਟਰਾਂਸਫਾਰਮ ਦੇ ਉੱਪਰ ਆਪਣੀ ਸੈਟਿੰਗ ਕਰਨ ਗਈ ਗਏ ਸੀ ਅਤੇ ਉੱਥੇ ਜਾ ਕੇ ਅਚਾਨਕ ਕਰੰਟ ਆ ਗਿਆ, ਬੈਕ ਕਰੰਟ ਬਣਿਆ, ਕਿਤੋਂ ਸਮਝ ਨਹੀਂ ਲੱਗੀ ਹੈਗੀ ਉਹਨਾਂ ਨੂੰ।
ਠੀਕ ਹੈ।
ਅਤੇ ਪਹਿਲਾਂ ਉਹਨਾਂ ਨੂੰ ਭਵਾਨੀਗੜ੍ਹ ਹੋਸਪਿਟਲ ਦੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਉਹ ਸੀਰੀਅਸ ਸੀ ਅਤੇ ਉਹਨਾਂ ਨੇ ਐਂਬੂਲੈਂਸ ਰਾਹੀਂ ਪਟਿਆਲੇ ਰੈਫਰ ਕੀਤਾ, ਪਰ ਰਸਤੇ ਦੇ ਵਿੱਚ ਜਾਂਦੇ ਹੋਈ ਉਹਨਾਂ ਦੀ ਡੈਥ ਹੋ ਗਈ।
ਇਸ ਸਾਰੀ ਘਟਨਾ ਦੇ ਪਿੱਛੇ ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ?
ਦੇਖੋ ਜੀ, ਦੋਸ਼ੀ ਅਸੀਂ ਮੌਕੇ 'ਤੇ ਹਾਜ਼ਰ ਹੈ ਨਹੀਂ ਸੀ, ਪਰ ਮੁਲਾਜ਼ਮਾਂ ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਕਿਤੋਂ ਪਿੰਡ ਦੇ ਵਿੱਚੋਂ ਜਨਰੇਟਰ ਦਾ ਕੋਈ ਬੈਕ ਕਰੰਟ ਆਇਆ ਅਤੇ ਸਪਲਾਈ ਉਹਨਾਂ ਦੇ ਨਾਲ ਟੱਚ ਹੋ ਗਈ ਅਤੇ ਉਹਨਾਂ ਦੇ ਕਰੰਟ ਲੱਗ ਗਿਆ ਅਤੇ ਸੀਰੀਅਸ ਹੋ ਗਏ ਉਹ।
ਅਗਰ ਗੱਲ ਕਰੀਏ ਕਿ ਸਰਕਾਰਾਂ ਵੱਲੋਂ ਜਾਂ ਵ- ਵਿਭਾਗ ਵੱਲੋਂ ਵੀ ਤੁਹਾਡੇ ਕੋਲ ਲੱਗਦਾ ਵੀ ਪ੍ਰਬੰਧ ਨਹੀਂ ਕੀਤੇ ਗਏ ਸੀ ਪੂਰਨ ਤੌਰ
ਸਰ, ਬਹੁਤ ਘਟੀਆ ਪ੍ਰਬੰਧ ਨੇ ਜੀ ਸਰਕਾਰਾਂ ਵੱਲੋਂ ਤਾਂ,
ਤੇ ਪਰਿਵਾਰਕ ਤੌਰ ਤੇ ਦੇਖਿਆ ਜਾਵੇ ਆਰਥਿਕ ਸਥਿਤੀ ਕਿਵੇਂ ਦੀ ਹੈ?
ਬਹੁਤ ਮੰਦੀ ਸਥਿਤੀ ਹੈ ਜੀ, ਬਹੁਤ ਗਰੀਬੀ ਦੇ ਵਿੱਚੋਂ ਲੰਘ ਰਹੇ ਨੇ। ਹੁਣ ਉਹ ਇਕੱਲੇ ਹੀ ਮੁੰਡਾ ਸੀ ਕਮਾਉਣ ਵਾਲਾ, ਪਿਛਲੇ ਸਾਲ ਹੀ ਉਹਨੂੰ ਜੋਬ ਮਿਲੀ ਸੀ, ਛੋਟਾ ਜਿਹਾ ਬੱਚਾ ਉਸਦਾ ਤਿੰਨ ਸਾਲ ਦਾ, ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਜੀ।
ਅਹ ਮੰਗ ਕੀ ਆ?
ਕੀ ਮੰਗ ਕੀ ਕਰਦੇ?
ਸਰ, ਮੰਗ ਤਾਂ ਸਾਡੀ ਇਹੀ ਆ ਕਿ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਕਰੋੜ ਰੁਪਏ ਦੀ ਰਾਸ਼ੀ, ਜੋ ਕਿ ਆਪਾਂ ਬਾਰਡਰਾਂ ਦੇ ਉੱਪਰ ਸ਼ਹੀਦ ਫੌਜੀਆਂ ਵਾਸਤੇ ਵੀ ਦਿੰਦੇ ਹਾਂ ਅਤੇ ਪੁਲਿਸ ਮੁਲਾਜ਼ਮਾਂ ਵਾਸਤੇ ਦਿੰਦੇ ਹਾਂ, ਅਤੇ ਸਾਡੇ ਜਿਹੜੇ ਕਰਮਚਾਰੀ ਨੇ, ਬਿਜਲੀ ਮੁਲਾਜ਼ਮ ਆ, ਇਹਨਾਂ ਦੇ ਬਾਰਡਰ ਤਾਂ ਇੱਥੇ ਹੀ ਨੇ, ਇਹਨਾਂ ਵਾਸਤੇ ਵੀ ਕੁਛ ਸੋਚਿਆ ਜਾਵੇ ਅਤੇ ਆਉਣ ਵਾਲੇ ਮੁਲਾਜ਼ਮਾਂ ਵਾਸਤੇ ਵੀ ਕੁਛ ਸੋਚਿਆ ਜਾਵੇ, ਉਹਨਾਂ ਨੂੰ ਸੇਫਟੀ ਕਿੱਟਾਂ ਦਿੱਤੀਆਂ ਜਾਣ। ਇਹ ਤਾਂ ਸਾਰਾ ਕੁਛ ਮਹਿਕਮੇ ਵਾਲੇ ਹੀ ਦੱਸ ਸਕਦੇ ਨੇ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਜਿਹੜੇ ਮੌਕੇ 'ਤੇ ਮੌਜੂਦ ਸੀ ਉਹੀ ਗੱਲ ਕਰਨਗੇ।
ਕੋਈ ਇਨਸਾਫ ਦੀ ਮੰਗ ਕਰਦੇ ਜੀ?
ਇਨਸਾਫ ਤਾਂ ਹਾਂ ਜੀ, ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ।
ਇਸ ਬਲਿਆਲ ਪਿੰਡ ਦੇ ਵਿੱਚ ਇੱਕ ਬਲਿਆਲ ਤੋਂ ਬਲਦ ਵਾਲੀ ਸੜਕ ਤੇ ਟਰਾਂਸਫਾਰਮਰ, ਸੱਤ ਵਾਲਾ ਟਰਾਂਸਫਾਰਮਰ, ਅਸੀਂ ਉਹਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਤੇ ਮੇਨਟੇਨੈਂਸ ਅਸੀਂ ਅਰਥ ਵਗੈਰਾ ਸੇਫਟੀ ਵਜੋਂ ਐਚਟੀ ਉਹਦੀ ਗੈਲੋਂ ਲਾਈਨ ਦੀ ਸੁੱਚ ਵੀ ਕੱਟੀ ਹੋਈ ਸੀ ਬਲਿਆਲ ਪਿੰਡ ਦੀ ਤੇ ਟਰਾਂਸਫਾਰਮ ਦੀ ਵੀ ਕੱਟੀ ਹੋਈ ਸੀ। ਅਸੀਂ ਉੱਪਰ ਵੀ ਅਰਥ ਕੀਤਾ ਸੀ, ਨੀਚੇ ਵੀ ਅਰਥ ਕੀਤਾ ਹੋਇਆ ਸੀ। ਜਦੋਂ ਅਸੀਂ ਸਾਰਾ ਕੰਮ ਪ੍ਰੋਪਰ ਹੋ ਗਿਆ ਤਾਂ ਅਸੀਂ ਐਲਟੀ ਦੇ ਫਿਊਜ਼ਾਂ ਤੋਂ ਜਦੋਂ ਅਰਥ ਲਾਉਣ ਲੱਗੇ, ਨਿਊਟਰਲ ਤੋਂ ਅਰਥ ਲਾਹਿਆ ਜਦੋਂ ਉਹਨੇ ਕਮਲ ਨੇ, ਤਾਂ ਨਾਲ ਦੀ ਨਾਲ ਉਹਦੇ ਝਟਕਾ ਲੱਗਿਆ ਉਹਨੂੰ ਕਰੰਟ ਦਾ, ਉਹਦੀ ਨਾਲ ਦੀ ਨਾਲ ਜਨਰੇਟਰ ਦੀ ਸਾਨੂੰ ਆਵਾਜ਼ ਸੁਣੀ, ਜਨਰੇਟਰ ਚੱਲਿਆ ਨਾਲ ਦੀ ਨਾਲ। ਤੇ ਮੈਂ ਇੱਥੇ ਭੱਜ ਕੇ ਜਨਰੇਟਰ ਬੰਦ ਕਰਾਇਆ ਤੇ ਜਦੋਂ ਬੰਦ ਕਰਵਾਇਆ ਨਾਲ ਦੀ ਨਾਲ ਉਹਦਾ ਚਿੰਗਾੜੇ ਨਿਕਲਣੋਂ ਬੰਦ ਹੋ ਗਏ, ਤਾਂ ਤਾਂ ਫਿਰ ਇਹਨਾਂ ਦੋ ਮੇਰੇ ਮੁਲਾਜ਼ਮਾਂ ਨੇ ਅਸੀਂ ਨੀਚੇ ਉਹਨੂੰ ਲਾਇਆ। ਜਨਰੇਟਰ ਦੀ ਹੈ ਜੀ, ਖਪਤਕਾਰਾਂ ਦੀ ਹੈ।
ਨਹੀਂ, ਅਗਰ ਜੇ ਅਸੀਂ ਗੱਲ ਕਰੀਏ ਤੇ ਜਿਵੇਂ ਜਨਰੇਟਰ ਦੀ ਸਪਲਾਈ ਨੇ, ਤੁਹਾਡੇ ਹੋਰ ਵੀ ਮੁਲਾਜ਼ਮ ਕੰਮ ਕਰਦੇ ਨੇ, ਕਿਉਂ ਨਹੀਂ ਅਜੇ ਇੰਤਜ਼ਾਮ ਕਰੇ ਜਾਂਦੇ ਜਾਂ ਜਦੋਂ ਵੀ ਕੰਮ ਕਰਾਉਂਦਾ ਪ੍ਰਸ਼ਾਸਨ ਜਾਂ ਤੁਹਾਡੇ ਅਧਿਕਾਰੀ ਉਦੋਂ ਕਿਉਂ ਨਹੀਂ ਪ੍ਰਬੰਧ?
ਸਾਡੇ ਤੇ ਪ੍ਰੈਸ਼ਰ ਇੰਨਾ ਜੀ, ਅਸੀਂ ਪੰਜ ਪਿੰਡਾਂ ਦੇ ਵਿੱਚ ਚਾਰ ਮੁਲਾਜ਼ਮ ਆ, ਸਾਡੇ ਤੇ ਪ੍ਰੈਸ਼ਰ ਇੰਨਾ, ਅਠਾਰਾਂ ਅਠਾਰਾਂ ਸਾਡੇ ਕੋਲ ਫੀਡਰ ਨੇ, ਪੰਜ ਪਿੰਡ ਨੇ, ਸਾਨੂੰ ਸਿਰ ਨਹਾਉਣ ਤੱਕ ਦੀ ਟਾਈਮ ਨਹੀਂ ਮਿਲਦਾ।
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ।
ਤੇ ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸੌੜੀਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੇ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਇੱਕ ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਹੈ, ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ ਐਸਐਚਓ ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸ਼ਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਅਸੀਂ ਐਕਸ਼ਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ, ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਦਾ, ਉਹ ਕੱਲ੍ਹ ਵੀ ਉਹਨਾਂ ਨੇ ਕਹਿਤਾ ਸੀਗਾ।
ਐਕਸ਼ਨ ਵੱਲੋਂ ਕੋਈ ਆਈ ਹੈ ਗੱਲਬਾਤ ਤੁਹਾਡੇ?
ਪਰ ਉਸ ਤੋਂ ਬਿਨਾਂ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ।
ਤੁਹਾਡੀਆਂ ਮੇਨ ਮੰਗਾਂ ਕੀ ਰਹੀ ਇਹਦੇ?
ਸਾਡੀ ਪਹਿਲੀ ਮੰਗ ਮੇਨ ਇਹੋ ਹੀ ਹੈ, ਕਿਉਂਕਿ ਅਸੀਂ ਉਨੱਤੀ ਇੱਕ ਚੌਵੀ ਨੂੰ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ ਉਹਨੂੰ ਵੀ ਪੀਐਸਸੀਬੀ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਲੈਟਰ ਹੈੱਡ ਤੇ ਚਾਲੀ ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਤੇ ਪੱਚੀ ਨੰਬਰ ਸਾਡੀ ਮੰਗ ਦਰਜ ਹੈ, ਜਿਹਦੇ ਤੇ ਚਾਰ ਪੰਜ ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ, ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ ਇੱਕ ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ ਕੋਈ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਹੱਕ 'ਚ ਹੰਝੂ ਨਾ ਹੋਵੇ।
ਦਵਿੰਦਰ ਜੀ, ਅਗਲੀ ਰਣਨੀਤੀ ਕੀ ਹੈ? ਤੁਸੀਂ ਕਿਹਾ ਐਕਸੀਅਨ ਨੇ ਤਾਂ ਮੰਗਾਂ ਮੰਨਣ ਦੀ ਗੱਲ ਕੀ, ਉਹ 'ਚ ਉਹ ਮੁਆਵਜ਼ੇ ਵਾਲੀ ਗੱਲ ਹੈ ਜਾਂ ਤੁਸੀਂ ਹੋਰ ਵੱਧ ਮੰਗ ਰਹੇ ਹੋ?
ਨਹੀਂ ਨਹੀਂ, ਉਹ ਤਾਂ ਜਿਹੜੇ ਐਕਸ਼ਨ ਸਾਹਿਬ ਗੱਲ ਕਰਦੇ ਆ ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ। ਉਹ ਤਾਂ ਅਸੀਂ ਜਿਹੜੀ ਚਾਹੁੰਦੇ ਆ ਇੱਕ ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ, ਇਸ ਤੋਂ ਘੱਟ ਸਾਡਾ ਕੋਈ ਸਮਝੌਤਾ ਨਹੀਂ।
ਜਿਹੜੇ ਕੱਲ ਜਦੋਂ ਜਨਰੇਟਰ ਤੇ ਲਾਈਟ ਆਈ ਹੈ, ਕੀ ਉਹ ਪਰਿਵਾਰ ਤੇ ਕਾਰਵਾਈ ਕਰਨ ਦੀ ਮੰਗ ਕਰ ਰਹੇ?
ਅਸੀਂ ਕੱਲ੍ਹ ਹੀ ਕਿਹਾ ਸੀਗਾ।